ATM ਦੇ ਬਾਹਰ ਲੋਕਾਂ ਦੇ ਕੋਲੋਂ ਝਾਂਸੇ ਵਿੱਚ ਲੈ ਕੇ ਪਹਿਲਾਂ ਤਾਂ ATM card ਬਦਲਿਆ ਜਾਂਦਾ, ਉਸ ਤੋਂ ਬਾਅਦ ਉਸ ਦੇ ਵਿੱਚੋਂ ਪੈਸੇ ਕਢਵਾਏ ਜਾਂਦੇ। ਤਾਂ ਅਜਿਹੇ ਗਿਰੋਹ ਦਾ ਪਰਦਾਫਾਸ਼ ਪੁਲਿਸ ਨੇ ਕੀਤਾ ਹੈ। ਤਾਂ ਤਿੰਨ ਲੋਕਾਂ ਨੂੰ ਜੋ ਹੈ ਉਹ ਗ੍ਰਿਫਤਾਰ ਕੀਤਾ ਗਿਆ। ਤਾਂ ਤੁਸੀਂ ਉਹਨਾਂ ਦੇ ਕਾਰਨਾਮੇ ਸੁਣ ਕੇ ਵੀ ਹੈਰਾਨ ਰਹਿ ਜਾਓਗੇ। ਅਸੀਂ ਅਕਸਰ ਹੀ ਜਦੋਂ ATM ਦੇ ਵਿੱਚੋਂ ਪੈਸੇ ਕਢਾਉਣੇ ਹੁੰਦੇ ਨੇ ਤਾਂ ATM ਦੇ ਵਿੱਚ ਕਈ ਵਾਰ ਲਾਈਨਾਂ ਵੀ ਲੱਗੀਆਂ ਹੁੰਦੀਆਂ ਨੇ। ਤਾਂ ਇਹ ਗਿਰੋਹ ਕੀ ਕਰਦਾ ਸੀ? ਉਹਨਾਂ ਲੋਕਾਂ ਨੂੰ ਝਾਂਸੇ ਦੇ ਵਿੱਚ ਲੈ ਕੇ ਪਹਿਲਾਂ ਤਾਂ ਉਹਨਾਂ ਤੋਂ ATM card ਲੈ ਲੈਂਦੇ ਸੀ, ATM card ਬਦਲ ਲੈਂਦੇ ਸੀ, ਉਸ ਤੋਂ ਬਾਅਦ ਟ੍ਰਾਂਜੈਕਸ਼ਨ ਕਰਾ ਕੇ ਲੱਖਾਂ ਰੁਪਏ ਕਢਾ ਲੈਂਦੇ ਸੀ, ਉਸ ਤੋਂ ਬਾਅਦ ATM ਨੂੰ ਮਸ਼ੀਨ ਦੇ ਵਿੱਚ ਹੈਕ ਕਰ ਲੈਂਦੇ ਸੀ। ਉਸ ਤੋਂ ਬਾਅਦ ਇਸ ਦੇ ਨਾਲ ਉਹ ਬੈਂਕਾਂ ਨੂੰ ਵੀ ਇੱਕ ਦੇ ਹਿਸਾਬ ਦੇ ਨਾਲ ਬੁੱਧੂ ਬਣਾਉਂਦੇ ਸੀ ਤੇ ਬੈਂਕਾਂ ਨੂੰ ਵੀ ਭੰਬਲ ਭੂਸੇ 'ਚ ਪਾ ਕੇ ਉਹਨਾਂ ਦੇ ਕੋਲੋਂ ਵੀ ਪੈਸੇ ਲੈ ਲੈਂਦੇ ਸੀ। ਤਾਂ ਅਜਿਹੇ ਗਿਰੋਹ ਦਾ ਪਰਦਾਫਾਸ਼ ਖੰਨਾ ਪੁਲਿਸ ਨੇ ਕੀਤਾ। ਤਿੰਨ ਜਣਿਆਂ ਨੂੰ ਇਸ ਪੂਰੇ ਮਾਮਲੇ ਦੇ ਵਿੱਚ ਪੁਲਿਸ ਨੇ ਕਾਬੂ ਕੀਤਾ ਹੈ। ਤਾਂ ਤਿੰਨੇ ਜਿਹੜੇ ਹੈਗੇ ਨੇ ਉਹ ਦੱਸਿਆ ਜਾ ਰਿਹਾ ਹਰਿਆਣਾ ਦੇ ਰਹਿਣ ਵਾਲੇ ਹੈਗੇ ਨੇ ਤੇ 56 ATM card, 56 ATM card ਇਹਨਾਂ ਦੇ ਕੋਲੋਂ ਜੋ ਹੈ ਬਰਾਮਦ ਕੀਤੇ ਨੇ। ਤਾਂ ਸਾਰੇ ਹਰਿਆਣਾ ਦੇ ਜ਼ਿਲ੍ਹਾ ਪਲਵਰ ਦੇ ਪਿੰਡ ਗੜਾਵਾਲੀ ਦੇ ਰਹਿਣ ਵਾਲੇ ਹੈਗੇ ਨੇ। ਇੱਕ ਦਾ ਨਾਮ ਹੈ ਮੁਹੰਮਦ ਜਾਹਿਦ, ਉਮਰ 28 ਸਾਲ ਹੈ, ਮੁਹੰਮਦ ਅਸਾਰੀ ਜਿਸ ਦੀ ਉਮਰ 34 ਸਾਲ ਹੈ ਤੇ ਨਾਲ ਹੀ ਮੇਵਾਤ ਦੇ ਪਿੰਡ ਰੂਪਾਹੇੜੀ ਦਾ ਮੁਹੰਮਦ ਯੂਸੁਫ, 33 ਸਾਲ ਦੀ ਉਮਰ ਹੈ, ਉਹਨੂੰ ਗ੍ਰਿਫਤਾਰ ਕੀਤਾ ਗਿਆ। ਤਾਂ ਤਿੰਨਾਂ ਜਣਿਆਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਤਾਂ ਬੈਂਕਾਂ ਦੇ ਨਾਲ ਵੀ ਇਹ ਗਿਰੋਹ ਜਿਹੜਾ ਗਾ ਇਸ ਕਦਰ ਠੱਗੀ ਮਾਰਦਾ ਸੀਗਾ। ਕਿਵੇਂ ATM ਮਸ਼ੀਨਾਂ ਦੇ ਵਿੱਚ ਪਹਿਲਾਂ ATM card ਨੂੰ ਹੈਕ ਕਰ ਲਿਆ ਜਾਂਦਾ, ਉਸ ਤੋਂ ਬਾਅਦ ਬੈਂਕਾਂ ਦੇ ਨਾਲ ਵੀ ਇਸ ਹਿਸਾਬ ਦੇ ਨਾਲ ਇਹ ਠੱਗੀ ਮਾਰਦੇ ਸੀ। ਤਾਂ ਇਸ ਗਿਰੋਹ ਦਾ ਪਰਦਾਫਾਸ਼ ਪੁਲਿਸ ਨੇ ਕੀਤਾ, ਖੰਨਾ ਪੁਲਿਸ ਨੇ ਕੀਤਾ। ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਮੂੰਹ ਢਕੇ ਹੋਏ ਨੇ। ਇਹ ਇਸੇ ਗਿਰੋਹ ਦੇ ਤਿੰਨ ਮੈਂਬਰ ਨੇ ਜਿਨ੍ਹਾਂ ਨੂੰ ਪੁਲਿਸ ਨੇ ਕਾਬੂ ਕੀਤਾ। ਤਾਂ ਬੜੀ ਹੀ ਸਫਾਈ ਦੇ ਨਾਲ ਝਾਂਸੇ ਦੇ ਵਿੱਚ ਲੈ ਲੈਂਦੇ ਸੀ ਲੋਕਾਂ ਨੂੰ, ਕਿਸ ਕਦਰ ਇਹ ਬੁੱਧੂ ਬਣਾਉਂਦੇ ਸੀ, ਕਿਉਂਕਿ ਅਕਸਰ ਹੀ ਅਜਿਹੇ ਫਰਾਡ ਜਿਹੜੇ ਨੇ ਚੱਲ ਰਹੇ ਨੇ। ATM ਜਿਹੜੇ ਨੇ ਕਈ ਵਾਰ ਲੋਕ ਅਨਪੜ੍ਹ ਹੁੰਦੇ ਨੇ, ਨਹੀਂ ਪਤਾ ਹੁੰਦਾ, ਤਾਂ ਉਹ ਆਪਣੇ ਦੂਜੇ ਬੰਦੇ ਦੀਆਂ ਗੱਲਾਂ ਦੇ ਵਿੱਚ ਆ ਜਾਂਦੇ ਨੇ ਤੇ ਆਪਣਾ ATM card ਉਹਨਾਂ ਨੂੰ ਦੇ ਦਿੰਦੇ ਨੇ। ਇਸੇ ਤਰ੍ਹਾਂ ਇਹ ਵੀ ਕੀ ਕਰਦੇ ਸੀ, ਲੋਕਾਂ ਨੂੰ ਝਾਂਸੇ ਦੇ ਵਿੱਚ ਲੈ ਕੇ ATM ਬਦਲ ਲੈਂਦੇ ਸੀ, ਉਸ ਤੋਂ ਬਾਅਦ ਉਸੇ ATM ਦੇ ਵਿੱਚੋਂ ਟ੍ਰਾਂਜੈਕਸ਼ਨ ਕਰਦੇ ਸੀਗੇ, ਲੱਖਾਂ ਰੁਪਏ ਕਢਾ ਲੈਂਦੇ ਸੀ। ਬੈਂਕਾਂ ਨੂੰ ਸ਼ੱਕ ਨਾ ਹੋਵੇ ਇਸ ਕਰਕੇ ATM ਚੋਂ ਪੈਸੇ ਕਢਾਉਣ ਤੋਂ ਬਾਅਦ ਉਸ ਨੂੰ ਹੈਕ ਕਰ ਲੈਂਦੇ ਸੀ। ਉਸ ਤੋਂ ਬਾਅਦ ਬੈਂਕਾਂ ਵਾਲਿਆਂ ਨੂੰ ਵੀ ਇਹ ਹੈਰਾਨ ਕਰ ਦਿੰਦੇ ਸੀ ਕਿ ਜਿਹੜੇ ਪੈਸੇ ਆ ਸਾਡੇ ਨਹੀਂ ਨਿਕਲ ਰਹੇ। ਤਾਂ ਇਸ ਹਿਸਾਬ ਨਾਲ ਉਹ ਬੈਂਕ ਵਾਲਿਆਂ ਨਾਲ ਵੀ ਠੱਗੀ ਮਾਰ ਰਹੇ ਸੀ। ਉਸ ਤੋਂ ਬਾਅਦ ਪਰਦਾਫਾਸ਼ ਖੰਨਾ ਪੁਲਿਸ ਨੇ ਕੀਤਾ। ਕਿਸ ਤਰ੍ਹਾਂ ਇਹਨਾਂ ਨੂੰ ਕਾਬੂ ਕੀਤਾ, ਉਹ ਸੁਣ ਲੈਂਦੇ ਹਾਂ।
ਸਰ, ਕੀ ਮੋਟਿਵ ਹੈ ਜੀ ਪ੍ਰੈਸ ਕਾਨਫਰੰਸ?
ਸਾਡੀ ਖੰਨਾ ਪੁਲਿਸ ਦੀ ਟੀਮ ਨੂੰ ਕੱਲ ਇਤਲਾਹ ਮਿਲੀ ਵੀ ਇੱਕ ਗੈਂਗ ਦੇ ਬੰਦੇ ਇੱਥੇ ਘੁੰਮ ਰਹੇ ਨੇ ਜਿਹੜੇ ATM ਸੰਬੰਧਿਤ ਫਰਾਡ ਕਰਦੇ ਨੇ।
ਕਾਫੀ ਐਫਰਟ ਕਰਕੇ ਕੱਲ੍ਹ ਉਹਨਾਂ ਨੂੰ ਕਾਬੂ ਕੀਤਾ ਗਿਆ, ਜਿਸ ਵਿੱਚ ਤਿੰਨ ਬੰਦੇ ਸਾਨੂੰ ਮਿਲੇ ਨੇ। ਇਹ ਤਿੰਨੋਂ ਹਰਿਆਣੇ ਦੇ ਰਹਿਣ ਵਾਲੇ ਨੇ ਤੇ ਇਹਨਾਂ ਤੇ ਹਰਿਆਣਾ ਤੇ ਰਾਜਸਥਾਨ ਵੱਖ-ਵੱਖ ਪਰਚੇ ਦਰਜ ਨੇ। ਇਹਨਾਂ ਬੰਦਿਆਂ ਦੀ ਜਦੋਂ ਤਲਾਸ਼ੀ ਲਈ ਗਈ, ਇਹਨਾਂ ਕੋਲੋਂ 56 ATM card 10 ਵੱਖਰੇ ਵੱਖਰੇ ਬੈਂਕਾਂ ਦੇ ਬਰਾਮਦ ਹੋਏ ਨੇ। ਇਹਨਾਂ ਦਾ ਬੈਕਗ੍ਰਾਉਂਡ ਇਹ ਹੈ ਵੀ ਇਹ ਗੈਸ ਕਟਿੰਗ ਤੇ ATM ਦੀ ਚੋਰੀ ਦੀ ਵਾਰਦਾਤ ਦੇ ਪਰਚੇ ਇਹਨਾਂ ਤੇ ਦਰਜ ਨੇ। ਇਹਨਾਂ ATMs ਤੋਂ ਇਹ ਕੀ ਕਰਦੇ ਸੀ ਵੀ ਭੋਲੇ ਭਾਲੇ ਲੋਕ ਜਿਵੇਂ ਕੋਈ ਕੈਸ਼ ਕਢਾਉਣ ਆਇਆ, ਕਾਰਡ ਸਵੈਪ ਵੀ ਕਰ ਲੈਂਦੇ ਸੀ ਜਾਂ ਇਹ ਬੈਂਕ ਨੂੰ ਧੋਖੇਧੜੀ ਕਰਦੇ ਸੀ ਵੀ ਆਪਣਾ ATM ਪਾ ਕੇ ਟ੍ਰਾਂਜੈਕਸ਼ਨ ਅੱਧੀ ਕਰਕੇ ਤੇ ATM ਬੰਦ ਕਰ ਦੇਣਾ, ਕੈਸ਼ ਕਢਾ ਲੈਣਾ ਤੇ ਬੈਂਕ ਨੂੰ ਸ਼ੋਅ ਕਰ ਦੇਣਾ ਵੀ ਸਾਨੂੰ ਕੈਸ਼ ਨਹੀਂ ਮਿਲਿਆ ਹੈ। ਇਸ ਦੇ ਨਾਲ ਇਹ ਬੈਂਕ ਨਾਲ ਵੀ ਠੱਗੀ ਮਾਰਦੇ ਸੀ।
ਸਰ, ਪਤਾ ਲੱਗਿਆ ਵੀ ਕਿੰਨੀ ਕੁ ਵਾਰਦਾਤਾਂ ਕਰ ਚੁੱਕੇ ਨੇ ਜੀ ਇਹ ਤੱਕ?
ਇਹਨਾਂ ਤੇ ਦੋ ਜਣਿਆਂ ਤੇ 8-8 ਪਰਚੇ ਅੱਡ ਅੱਡ ਦਰਜ ਨੇ, ਇੱਕ ਜਣੇ ਤੇ 4 ਮੁਕੱਦਮੇ ਦਰਜ ਨੇ।
ਸਰ, ਕਿਹੜੀ ਜਗ੍ਹਾ ਦੇ ਨੇ ਉਹ?
ਇਹ ਪਲਵਲ ਸਾਈਡ ਦੇ ਨੇ ਜੀ, ਉੱਥੇ ਲਾਗੇ ਲਾਗੇ ਦੇ ਨੇ, ਸਾਰੇ ਹਰਿਆਣਾ ਡਿਸਟ੍ਰਿਕਟ ਨਾਲ ਦੇ ਰਹਿਣ ਵਾਲੇ ਨੇ।
ਇਹਨਾਂ ਨੇ ਕੋਈ ਪੰਜਾਬ 'ਚ ਵੀ ਵਾਰਦਾਤ ਕੀਤੀ?
ਫਿਲਹਾਲ ਪੰਜਾਬ ਦਾ ਕੋਈ ਰਿਕਾਰਡ ਨਹੀਂ ਇਹਨਾਂ ਦਾ ਮਿਲਿਆ ਹੈਗਾ, ਪਰ ਇਹ J&K, Haryana, Delhi, Rajasthan ਇਸ ਏਰੀਏ 'ਚ ਜ਼ਿਆਦਾ ਐਕਟਿਵ ਸੀ।
ਤੇ ਟੋਟਲ ਗਿਰੋਹ ਦੇ ਮੈਂਬਰ ਪਤਾ ਲੱਗੇ ਜੀ ਕਿੰਨੇ ਹੈ?
ਉਹਦੀ ਹਾਲੇ ਪੁੱਛ ਪੜਤਾਲ ਚੱਲ ਰਹੀ ਹੈ।
ਕੋਈ ਪੰਜਾਬ ਦੇ ਵਿੱਚ ਵੀ ਲਿੰਕ ਹੈ ਇਹਨਾਂ ਦੇ ਕਿਸੇ ਗਰੋਹ ਨਾਲ?
ਸੋ ਫਾਰ ਨਹੀਂ ਜੀ, ਹਾਲੇ ਪੰਜਾਬ ਦੀ ਕੋਈ ਵਾਰਦਾਤ ਨਹੀਂ ਸਾਨੂੰ ਟ੍ਰੇਸ ਹੋਈ।
ਤੇ ATM ਦੇ ਨਾਲ ਹੋਰ ਕੀ ਬਰਾਮਦਗੀ ਕੀਤੀ ਗਈ?
ਇਹਨਾਂ ਤੋਂ ਫਿਲਹਾਲ ਤਾਂ ਕਾਰਡਸ ਹੀ ਬਰਾਮਦ ਹੋਏ, ਕਿਉਂਕਿ ਇੰਨੀ ਮਾਤਰਾ 'ਚ ਕਿਸੇ ਇੱਕ ਬੰਦੇ ਕੋਲ ਕਾਰਡ ਹੋਣਾ ਵੈਸੇ ਹੀ ਸ਼ੱਕ ਦੀ ਗੱਲ ਹੈਗੀ ਹੈ।
ਸਰ, ਇਹਨਾਂ ਦੀ ਏਜ ਕਿੰਨੀ ਹੈ?
ਤੇ ਇਹ ਹੈਗੇ ਜੀ ਅਬਾਊਟ 30 ਤੋਂ 32 ਸਾਲ ਦੇ ਹੈਗੇ ਜ਼ਿਆਦਾ।
ਸਰ, ਸੀਰੀਅਸ ਇਸ਼ੂ ਆ ਜੀ, ਇਹ ATM machine ਨੂੰ ਹੈਕ ਕਿੱਦਾਂ ਕਰਦੇ ਸੀ, ਇਸ ਤਰ੍ਹਾਂ ਕਿਆ ਰੋਕਿਆ ਜੀ?
ਤਿੰਨੋਂ। ਉਹ ਮੈਂ ਦੱਸ ਰਿਹਾ ਜੀ, ਜਿੱਦਾਂ ATM card ਪਾਇਆ ਇਹਨਾਂ ਨੂੰ, ਕਿਉਂਕਿ ਭੇਤ ਸੀਗਾ ATM ਦਾ, ਇਹ ATM ਬੰਦ ਕਰ ਦਿੰਦੇ ਸੀ। ਜਦੋਂ ਕੈਸ਼ ਇੱਕਦਮ ਨਿਕਲਣ ਲੱਗਦਾ, ਉਸ ਟਾਈਮ ATM ਬੰਦ ਕਰ ਦਿੰਦੇ ਸੀ, ਕੈਸ਼ ਕਢਾ ਲੈਂਦੇ ਸੀ, ਬਟ ਉਹ ਬੈਂਕ ਨੂੰ ਸ਼ੋਅ ਕਰਦੇ ਸੀ ਵੀ ਸਾਡਾ ਕੈਸ਼ ਨਹੀਂ ਨਿਕਲਿਆ। ਸੋ ਜੇ ਤੁਸੀਂ 10,000 ਦੀ ਟ੍ਰਾਂਜੈਕਸ਼ਨ ਕੀਤੀ ਤੇ ਤੁਸੀਂ ਇੱਕ ਵਾਰੀ ਤਾਂ ਕਢਾ ਲਿਆ ਤੇ ਬੈਂਕ ਨੂੰ ਫਿਰ ਤੁਸੀਂ 10,000 ਫਿਰ ਕਲੇਮ ਪਾ ਲਿਆ। ਇਸ ਹਿਸਾਬ ਨਾਲ ਬੈਂਕ ਨੂੰ ਵੀ ਠੱਗੀ ਮਾਰਦੇ ਸੀ।
ਫਰਦਰ ਸਰ, ਤੋਂ ਉਹਨਾਂ ਤੋਂ ਪੁੱਛਗਿੱਛ ਦੇ ਦੌਰਾਨ ਕੀ ਕੀਤਾ?
ਫਰਦਰ ਪੁੱਛਗਿੱਛ ਜਾਰੀ ਹੈ ਜੀ, ਜੇ ਕੋਈ ਹੋਰ ਕੁਛ ਆਊਗਾ ਤਾਂ ਤੁਹਾਡੇ ਨਾਲ ਸ਼ੇਅਰ ਕਰ ਦਿੱਤਾ ਜਾਏਗਾ।
Thank you.
Thank you.
Sir, ਇੱਕ ਫੋਟੋ।